ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel ਪੰਜਾਬੀ। ਅਮਰੀਕੀ ਰਾਸ਼ਟਰਪਤੀ ਡੋਨਲਡ Trump ਨੇ ਚੇਤਾਵਨੀ ਦਿੱਤੀ ਹੈ ਕਿ ਰੂਸ ਦੇ ਨਾਲ ਵਪਾਰ ਕਰਨ ਵਾਲੇ ਕਿਸੇ ਵੀ ਦੇਸ਼ ਨੂੰ ਬਹੁਤ ਸਖਤ ਪਾਬੰਦੀਆਂ ਦਾ ਹੁਣ ਸਾਹਮਣਾ ਕਰਨਾ ਪੈ ਸਕਦਾ ਹੈ। ਜੀ ਹਾਂ, ਪੱਤਰਕਾਰਾਂ ਨੇ ਇੱਕ ਸਵਾਲ ਦੇ ਜਵਾਬ ਵਿੱਚ Trump ਨੇ ਕਿਹਾ ਹੈ ਕਿ Trump ਪ੍ਰਸ਼ਾਸਨ ਅਤੇ ਰਿਪਬਲਿਕਨ ਪਾਰਟੀ ਦੇ ਨੇਤਾ ਰੂਸ ਉੱਤੇ ਦਬਾਅ ਵਧਾਉਣ ਦੇ ਉਦੇਸ਼ ਦੇ ਨਾਲ ਕਾਨੂੰਨ ਬਣਾ ਰਹੇ ਨੇ ਅਤੇ Trump ਨੇ ਵੀ ਕਿਹਾ ਕਿ ਪਾਬੰਦੀਆਂ ਸਿਰਫ ਰੂਸ ਤੇ ਹੀ ਨਹੀਂ, ਸਗੋਂ ਈਰਾਨ ਦੇ ਨਾਲ ਵਪਾਰ ਕਰਨ ਵਾਲੇ ਦੇਸ਼ਾਂ ਉੱਤੇ ਵੀ ਲਗਾਈਆਂ ਜਾ ਸਕਦੀਆਂ ਨੇ। Trump ਪ੍ਰਸ਼ਾਸਨ ਪਹਿਲਾਂ ਹੀ ਭਾਰਤ ਉੱਤੇ 50% Tariff ਲਗਾ ਚੁੱਕੇ ਨੇ, ਜੋ ਕਿ ਦੁਨੀਆ ਦੇ ਵਿੱਚ ਸਭ ਤੋਂ ਵੱਧ ਮੰਨਿਆ ਜਾਂਦਾ ਹੈ ਤੇ ਇਹਦੇ ਵਿੱਚ 25% ਵਾਧੂ ਟੈਕਸ ਸ਼ਾਮਲ ਹੈ, ਕਿਉਂਕਿ ਭਾਰਤ ਰੂਸ ਤੋਂ ਤੇਲ ਅਤੇ ਗੈਸ ਖਰੀਦਦਾ ਹੈ। ਅਮਰੀਕੀ ਰਾਸ਼ਟਰਪਤੀ ਡੋਨਲਡ Trump ਨੇ ਐਤਵਾਰ ਨੂੰ ਚੇਤਾਵਨੀ ਦਿੱਤੀ ਹੈ ਕਿ ਰੂਸ ਦੇ ਨਾਲ ਵਪਾਰ ਕਰਨ ਵਾਲੇ ਕਿਸੇ ਵੀ ਦੇਸ਼ ਨੂੰ ਬਹੁਤ ਸਖਤ ਪਾਬੰਦੀਆਂ ਦਾ ਸਾਹਮਣਾ ਕਰਨਾ ਪਵੇਗਾ। ਪੱਤਰਕਾਰਾਂ ਦੇ ਇੱਕ ਸਵਾਲ ਦੇ ਜਵਾਬ ਦੇ ਵਿੱਚ Trump ਨੇ ਕਿਹਾ ਕਿ Trump ਪ੍ਰਸ਼ਾਸਨ ਅਤੇ ਰਿਪਬਲਿਕਨ ਪਾਰਟੀ ਦੇ ਨੇਤਾ ਰੂਸ ਉੱਤੇ ਦਬਾਅ ਵਧਾਉਣ ਦੇ ਉਦੇਸ਼ ਦੇ ਨਾਲ ਕਾਨੂੰਨ ਬਣਾ ਰਹੇ ਨੇ। Trump ਨੇ ਵੀ ਕਿਹਾ ਕਿ ਪਾਬੰਦੀਆਂ ਸਿਰਫ ਰੂਸ ਉੱਤੇ ਹੀ ਨਹੀਂ, ਸਗੋਂ ਈਰਾਨ ਦੇ ਨਾਲ ਵਪਾਰ ਕਰਨ ਵਾਲੇ ਦੇਸ਼ਾਂ ਉੱਤੇ ਵੀ ਲਗਾਈਆਂ ਜਾ ਸਕਦੀਆਂ ਨੇ। Trump ਪ੍ਰਸ਼ਾਸਨ ਪਹਿਲਾਂ ਹੀ ਭਾਰਤ ਉੱਤੇ 50% Tariff ਲਗਾ ਚੁੱਕੇ ਨੇ, ਜੋ ਕਿ ਦੁਨੀਆ ਦੇ ਵਿੱਚ ਸਭ ਤੋਂ ਵੱਧ ਮੰਨਿਆ ਜਾਂਦਾ ਹੈ। ਇਸ ਦੇ ਵਿੱਚ 25% ਵਾਧੂ ਟੈਕਸ ਸ਼ਾਮਲ ਹੈ, ਕਿਉਂਕਿ ਭਾਰਤ ਰੂਸ ਤੋਂ ਤੇਲ ਅਤੇ ਗੈਸ ਖਰੀਦਦਾ ਹੈ।
Well, I hear they're doing that, and that's okay with me. They're passing legislation, or the Republicans are putting in legislation that very tough, it's sanctioning, et cetera, et cetera, on any country doing business with Russia. They may add Iran to that, as you know. I suggested it. So any country that does business with Russia will be very severely sanctioned. We may add Iran to the formula, yeah.
ਦੱਸੇ ਹਾਲ ਹੀ ਦੇ ਵਿੱਚ ਸੈਨੇਟਰ ਲਿੰਡਸੇ ਗ੍ਰਾਹਮ ਨੇ ਇੱਕ ਬਿੱਲ ਪੇਸ਼ ਕੀਤਾ, ਜਿਹਦੇ ਵਿੱਚ ਰੂਸੀ ਤੇਲ ਖਰੀਦਣ ਅਤੇ ਵੇਚਣ ਵਾਲੇ ਦੇਸ਼ਾਂ ਉੱਤੇ 500% Tariff ਲਗਾਉਣ ਦੀ ਮੰਗ ਕੀਤੀ ਗਈ ਹੈ। ਸੈਨੇਟਰ ਗ੍ਰਾਹਮ ਅਤੇ ਸੈਨੇਟਰ ਰਿਚਰਡ ਬਲੂਮੈਂਥਲ ਨੇ ਸਾਂਝੇ ਤੌਰ ਉੱਤੇ 2025 ਦਾ ਰੂਸ ਨੂੰ ਪਾਬੰਦੀਸ਼ੁਦਾ ਐਕਟ ਪੇਸ਼ ਕੀਤਾ ਹੈ, ਜੋ ਰੂਸ ਦੇ ਨਾਲ ਵਪਾਰ ਕਰਨ ਵਾਲੇ ਅਤੇ ਯੂਕਰੇਨ ਯੁੱਧ ਦਾ ਵਿੱਤੀ ਸਮਰਥਨ ਕਰਨ ਵਾਲੇ ਦੇਸ਼ਾਂ ਉੱਤੇ ਸੈਕੰਡਰੀ ਪਾਬੰਦੀਆਂ ਲਗਾਵੇਗਾ। ਇਸ ਕਾਨੂੰਨ ਦਾ 100 ਦੇ ਵਿੱਚੋਂ 25 ਸੈਨੇਟਰਾਂ ਨੇ ਸਮਰਥਨ ਕੀਤਾ ਹੈ। ਰੂਸ ਦੇ ਨਾਲ ਕਾਰੋਬਾਰ ਕਰਨ ਵਾਲੇ ਦੇਸ਼ਾਂ ਉੱਤੇ ਪਾਬੰਦੀਆਂ ਲਗਾਉਣ ਬਾਰੇ Trump ਦਾ ਬਿਆਨ ਉਦੋਂ ਆਇਆ ਜਦੋਂ ਭਾਰਤੀ ਵਿਦੇਸ਼ੀ ਮੰਤਰੀ ਜੈ ਸ਼ੰਕਰ ਰੂਸ ਦੇ ਦੌਰੇ ਉੱਤੇ ਨੇ। ਜੈਸ਼ੰਕਰ ਨੇ ਮੰਗਲਵਾਰ ਨੂੰ ਮਾਸਕੋ ਦੇ ਵਿੱਚ ਰੂਸੀ ਵਿਦੇਸ਼ ਮੰਤਰੀ ਸਰਗੇਈ ਲਾਵਰੋਵ ਦੇ ਨਾਲ ਮੁਲਾਕਾਤ ਕੀਤੀ ਤੇ ਮੁਲਾਕਾਤ ਦੌਰਾਨ ਜੈਸ਼ੰਕਰ ਨੇ ਕਿਹਾ ਕਿ ਭਾਰਤ ਰੂਸ ਸੰਬੰਧ ਲੰਬੇ ਸਮੇਂ ਤੋਂ ਅੰਤਰਰਾਸ਼ਟਰੀ ਸੰਬੰਧਾਂ ਦੇ ਵਿੱਚ ਅਸਥਿਰਤਾ ਸਰੋਤ ਰਹੇ ਨੇ। ਜੈਸ਼ੰਕਰ ਨੇ ਕਿਹਾ ਕਿ ਭਾਰਤ ਅਤੇ ਰੂਸ ਦਾ ਵਿਕਾਸ ਨਾ ਸਿਰਫ ਦੋਵਾਂ ਦੇਸ਼ਾਂ ਦੇ ਆਪਸੀ ਹਿੱਤ ਦੇ ਵਿੱਚ ਹੈ, ਸਗੋਂ ਦੁਨੀਆ ਦੇ ਹਿੱਤ ਵਿੱਚ ਵੀ ਹੈ ਤੇ ਵਿਦੇਸ਼ ਮੰਤਰੀ ਨੇ ਕਿਹਾ ਕਿ ਦੋਵਾਂ ਦੇਸ਼ਾਂ ਦੇ ਵਿਚਕਾਰ ਕਈ ਦੁਵੱਲੇ ਸਮਝੌਤੇ, ਪ੍ਰੋਜੈਕਟ ਅਤੇ ਨਵੀਆਂ ਪਹਿਲਕਦਮੀਆਂ ਚੱਲ ਰਹੀਆਂ ਨੇ, ਜੋ ਵਿਸ਼ੇਸ਼ ਅਤੇ ਵਿਸ਼ੇਸ਼ ਅਧਿਕਾਰ ਪ੍ਰਾਪਤ ਰਣਨੀਤਿਕ ਭਾਈਵਾਲੀ ਨੂੰ ਹੋਰ ਮਜ਼ਬੂਤ ਕਰਨਗੀਆਂ। ਜੀ ਹਾਂ, ਜੈਸ਼ੰਕਰ ਦੇ ਬਿਆਨ ਨੂੰ ਭਾਰਤ ਦੇ ਵੱਲੋਂ ਅਮਰੀਕੀ ਰਾਸ਼ਟਰਪਤੀ Trump ਦੇ ਜਵਾਬ ਦੇ ਵਜੋਂ ਦੇਖਿਆ ਜਾ ਰਿਹਾ ਹੈ, ਜਿਨ੍ਹਾਂ ਨੇ ਇਸ ਸਾਲ ਅਗਸਤ ਵਿੱਚ ਰੂਸ ਤੋਂ ਕੱਚਾ ਤੇਲ ਖਰੀਦਣ ਦੇ ਲਈ ਭਾਰਤ ਉੱਤੇ 50% Tariff ਲਗਾਇਆ ਸੀ।
ਹਾਲਾਂਕਿ Trump ਦੇ ਵਾਰ-ਵਾਰ ਇਤਰਾਜ਼ਾਂ ਦੇ ਬਾਵਜੂਦ ਭਾਰਤ ਨੇ ਰੂਸ ਤੋਂ ਤੇਲ ਖਰੀਦਣਾ ਜਾਰੀ ਰੱਖਿਆ ਹੈ। ਜੀ ਹਾਂ, ਡੋਨਾਲਡ Trump ਨੇ 17 ਨਵੰਬਰ ਨੂੰ ਕਿਹਾ ਸੀ ਕਿ ਅਮਰੀਕਾ ਭਾਰਤ ਉੱਤੇ Tariff ਘਟਾ ਸਕਦਾ ਹੈ, ਕਿਉਂਕਿ ਉਸਨੇ ਰੂਸ ਤੋਂ ਤੇਲ ਦੀ ਦਰਾਮਦ ਘਟਾ ਦਿੱਤੀ ਹੈ। Trump ਨੇ ਕਿਹਾ ਕਿ ਭਾਰਤ ਅਤੇ ਅਮਰੀਕਾ ਇੱਕ ਨਵੇਂ ਵਪਾਰ ਸਮਝੌਤੇ ਨੂੰ ਅੰਤਿਮ ਰੂਪ ਦੇਣ ਦੇ ਨੇੜੇ ਨੇ। ਹੁਣ ਜਦੋਂ ਭਾਰਤ ਨੇ ਰੂਸੀ ਤੇਲ ਦੀ ਆਪਣੀ ਖਰੀਦ ਨੂੰ ਕਾਫੀ ਘਟਾ ਦਿੱਤਾ ਹੈ, ਤਾਂ ਅਮਰੀਕਾ ਹੌਲੀ-ਹੌਲੀ Tariff ਘਟਾਵੇਗਾ। Trump ਦਾ ਇਹ ਬਿਆਨ ਬਲੂਮਬਰਗ ਦੀ ਇੱਕ ਰਿਪੋਰਟ ਤੋਂ ਬਾਅਦ ਆਇਆ, ਜਿਸ ਦੇ ਵਿੱਚ ਦਾਅਵਾ ਕੀਤਾ ਗਿਆ ਸੀ ਕਿ ਭਾਰਤ ਨੇ ਦਸੰਬਰ ਡਿਲੀਵਰੀ ਦੇ ਲਈ ਰੂਸ ਤੋਂ ਕੱਚੇ ਤੇਲ ਦੀ ਖਰੀਦ ਦੇ ਵਿੱਚ ਕਾਫੀ ਕਟੌਤੀ ਕਰ ਦਿੱਤੀ ਹੈ ਤੇ ਰਿਪੋਰਟ ਦੇ ਅਨੁਸਾਰ ਦੇਸ਼ ਦੀਆਂ ਪੰਜ ਪ੍ਰਮੁੱਖ ਰਿਫਾਈਨਰੀਆਂ ਨੇ ਦਸੰਬਰ ਦੇ ਲਈ ਕੋਈ ਨਵਾਂ ਆਰਡਰ ਨਹੀਂ ਦਿੱਤਾ ਸੀ। ਜੀ ਹਾਂ, Reliance Industries, Bharat Petroleum, Hindustan Petroleum, Mangalore Refinery ਅਤੇ HPCL Mittal Energy, ਜੋ ਇਸ ਸਾਲ ਹੁਣ ਤੱਕ ਭਾਰਤ ਦੇ ਰੂਸੀ ਆਯਾਤ ਦਾ 2/3 ਹਿੱਸਾ ਨੇ, ਉਹਨਾਂ ਨੇ ਦਸੰਬਰ ਦੇ ਲਈ ਰੂਸ ਦੇ ਨਾਲ ਕੋਈ ਨਵਾਂ ਆਰਡਰ ਨਹੀਂ ਦਿੱਤਾ। ਦਸੰਬਰ ਦੇ ਲਈ ਰੂਸੀ ਤੇਲ ਖਰੀਦਣ ਵਾਲੇ ਸਿਰਫ ਇੰਡੀਅਨ ਆਇਲ ਅਤੇ ਨਿਆਰਾ ਐਨਰਜੀ ਹੀ ਨੇ। IOC ਗੈਰ ਪ੍ਰਤੀਬੰਧਿਤ ਸਪਲਾਇਰ ਤੋਂ ਖਰੀਦ ਰਿਹਾ ਹੈ, ਜਦੋਂ ਕਿ ਨਿਆਰਾ, ਜਿਸ ਦੇ ਵਿੱਚ ਰੂਸ ਦੀ ਰੋਸਨੇਫਟ ਦੀ 49% ਹਿੱਸੇਦਾਰੀ ਹੈ, ਉਹ ਪੂਰੀ ਤਰ੍ਹਾਂ ਰੂਸੀ ਸਪਲਾਈ ਤੇ ਨਿਰਭਰ ਹੈ। ਜੀ ਹਾਂ, ਹੈਲਸਿੰਕੀ ਸਥਿਤ Centre for Research on Energy and Clean Air ਦੀ ਇੱਕ ਰਿਪੋਰਟ ਦੇ ਅਨੁਸਾਰ ਭਾਰਤ ਨੇ ਅਕਤੂਬਰ ਦੇ ਵਿੱਚ ਰੂਸ ਤੋਂ 2.5 ਬਿਲੀਅਨ ਡਾਲਰ, ਯਾਨੀ ਕਿ ਲਗਭਗ 22.17 ਹਜ਼ਾਰ ਕਰੋੜ ਰੁਪਏ ਦਾ ਕੱਚਾ ਤੇਲ ਖਰੀਦਿਆ, ਜਿਸ ਦੇ ਨਾਲ ਇਹ ਦੁਨੀਆ ਦਾ ਦੂਜਾ ਸਭ ਤੋਂ ਵੱਡਾ ਖਰੀਦਦਾਰ ਬਣ ਗਿਆ ਹੈ। CREA ਦੇ ਅਨੁਸਾਰ ਚੀਨ 3.7 ਬਿਲੀਅਨ ਡਾਲਰ, ਯਾਨੀ ਕਿ ਲਗਭਗ 32.82 ਰੁਪਏ ਹਜ਼ਾਰ ਕਰੋੜ ਰੁਪਏ ਦੇ ਆਯਾਤ ਦੇ ਨਾਲ ਪਹਿਲੇ ਸਥਾਨ ਤੇ ਰਿਹਾ ਹੈ। ਕੁੱਲ ਮਿਲਾ ਕੇ ਰੂਸ ਤੋਂ ਭਾਰਤ ਦਾ ਜੈਵਿਕ ਬਾਲਣ ਆਯਾਤ 3.1 ਬਿਲੀਅਨ ਡਾਲਰ ਤੱਕ ਪਹੁੰਚ ਗਿਆ ਤੇ ਇਸ ਦੌਰਾਨ ਚੀਨ ਦਾ ਕੁੱਲ ਅੰਕੜਾ 5.8 ਬਿਲੀਅਨ ਡਾਲਰ ਰਿਹਾ। ਚੀਨ ਰੂਸੀ ਕੋਲੇ ਦਾ ਸਭ ਤੋਂ ਵੱਡਾ ਖਰੀਦਦਾਰ ਵੀ ਰਿਹਾ ਹੈ, ਜਿਸ ਨੇ 760 ਬਿਲੀਅਨ ਡਾਲਰ ਦਾ ਕੋਲਾ ਖਰੀਦਿਆ ਤੇ ਇਸ ਦੌਰਾਨ ਭਾਰਤ ਨੇ ਅਕਤੂਬਰ ਦੇ ਵਿੱਚ 351 ਮਿਲੀਅਨ ਡਾਲਰ ਦਾ ਰੂਸੀ ਕੋਲਾ ਤੇ 222 ਮਿਲੀਅਨ ਡਾਲਰ ਦੇ ਤੇਲ ਉਤਪਾਦਾਂ ਦਾ ਆਯਾਤ ਕੀਤਾ।
ਕਿ ਰਾਸ਼ਟਰਪਤੀ ਡੋਨਲਡ Trump ਨੇ ਚੇਤਾਵਨੀ ਦਿੱਤੀ ਹੈ ਕਿ ਰੂਸ ਦੇ ਨਾਲ ਵਪਾਰ ਕਰਨ ਵਾਲੇ ਕਿਸੇ ਵੀ ਦੇਸ਼ ਨੂੰ ਬਹੁਤ ਸਖਤ ਪਾਬੰਦੀਆਂ ਦਾ ਹੁਣ ਸਾਹਮਣਾ ਕਰਨਾ ਪੈ ਸਕਦਾ ਹੈ। ਜੀ ਹਾਂ, ਪੱਤਰਕਾਰਾਂ ਨੇ ਇੱਕ ਸਵਾਲ ਦੇ ਜਵਾਬ ਵਿੱਚ Trump ਨੇ ਕਿਹਾ ਹੈ ਕਿ Trump ਪ੍ਰਸ਼ਾਸਨ ਅਤੇ ਰਿਪਬਲਿਕਨ ਪਾਰਟੀ ਦੇ ਨੇਤਾ ਰੂਸ ਉੱਤੇ ਦਬਾਅ ਵਧਾਉਣ ਦੇ ਉਦੇਸ਼ ਦੇ ਨਾਲ ਕਾਨੂੰਨ ਬਣਾ ਰਹੇ ਨੇ ਅਤੇ Trump ਨੇ ਵੀ ਕਿਹਾ ਕਿ ਪਾਬੰਦੀਆਂ ਸਿਰਫ ਰੂਸ ਤੇ ਹੀ ਨਹੀਂ, ਸਗੋਂ ਈਰਾਨ ਦੇ ਨਾਲ ਵਪਾਰ ਕਰਨ ਵਾਲੇ ਦੇਸ਼ਾਂ ਉੱਤੇ ਵੀ ਲਗਾਈਆਂ ਜਾ ਸਕਦੀਆਂ ਨੇ। Trump ਪ੍ਰਸ਼ਾਸਨ ਪਹਿਲਾਂ ਹੀ ਭਾਰਤ ਉੱਤੇ 50% Tariff ਲਗਾ ਚੁੱਕੇ ਨੇ, ਜੋ ਕਿ ਦੁਨੀਆ ਦੇ ਵਿੱਚ ਸਭ ਤੋਂ ਵੱਧ ਮੰਨਿਆ ਜਾਂਦਾ ਹੈ ਤੇ ਇਹਦੇ ਵਿੱਚ 25% ਵਾਧੂ ਟੈਕਸ ਸ਼ਾਮਲ ਹੈ, ਕਿਉਂਕਿ ਭਾਰਤੀ ਰੂਸ ਤੋਂ ਤੇਲ ਅਤੇ ਗੈਸ ਖਰੀਦਦਾ ਹੈ।
ਅਮਰੀਕੀ ਰਾਸ਼ਟਰਪਤੀ ਡੋਨਾਲਡ Trump ਨੇ ਐਤਵਾਰ ਨੂੰ ਚੇਤਾਵਨੀ ਦਿੱਤੀ ਹੈ ਕਿ ਰੂਸ ਦੇ ਨਾਲ ਵਪਾਰ ਕਰਨ ਵਾਲੇ ਕਿਸੇ ਵੀ ਦੇਸ਼ ਨੂੰ ਬਹੁਤ ਸਖਤ ਪਾਬੰਦੀਆਂ ਦਾ ਸਾਹਮਣਾ ਕਰਨਾ ਪਵੇਗਾ। ਪੱਤਰਕਾਰਾਂ ਦੇ ਇੱਕ ਸਵਾਲ ਦੇ ਜਵਾਬ ਦੇ ਵਿੱਚ Trump ਨੇ ਕਿਹਾ ਕਿ Trump ਪ੍ਰਸ਼ਾਸਨ ਅਤੇ ਰਿਪਬਲਿਕਨ ਪਾਰਟੀ ਦੇ ਨੇਤਾ ਰੂਸ ਉੱਤੇ ਦਬਾਅ ਵਧਾਉਣ ਦੇ ਉਦੇਸ਼ ਦੇ ਨਾਲ ਕਾਨੂੰਨ ਬਣਾ ਰਹੇ ਨੇ। Trump ਨੇ ਵੀ ਕਿਹਾ ਕਿ ਪਾਬੰਦੀਆਂ ਸਿਰਫ ਰੂਸ ਉੱਤੇ ਹੀ ਨਹੀਂ, ਸਗੋਂ ਈਰਾਨ ਦੇ ਨਾਲ ਵਪਾਰ ਕਰਨ ਵਾਲੇ ਦੇਸ਼ਾਂ ਉੱਤੇ ਵੀ ਲਗਾਈਆਂ ਜਾ ਸਕਦੀਆਂ ਨੇ। Trump ਪ੍ਰਸ਼ਾਸਨ ਪਹਿਲਾਂ ਹੀ ਭਾਰਤ ਉੱਤੇ 50% Tariff ਲਗਾ ਚੁੱਕੇ ਨੇ, ਜੋ ਕਿ ਦੁਨੀਆ ਦੇ ਵਿੱਚ ਸਭ ਤੋਂ ਵੱਧ ਮੰਨਿਆ ਜਾਂਦਾ ਹੈ। ਇਸ ਦੇ ਵਿੱਚ 25% ਵਾਧੂ ਟੈਕਸ ਸ਼ਾਮਲ ਹੈ, ਕਿਉਂਕਿ ਭਾਰਤ ਰੂਸ ਤੋਂ ਤੇਲ ਅਤੇ ਗੈਸ ਖਰੀਦਦਾ ਹੈ।
Well, I hear they're doing that, and that's okay with me. They're passing legislation, or putting, the Republicans are putting in legislation that very tough, it's sanctioning, et cetera, et cetera, on any country doing business with Russia. They may add Iran to that, as you know. I suggested it. So any country that does business with Russia will be very severely sanctioned. We may add Iran to the formula, yeah.
ਦੱਸੇ ਹਾਲ ਹੀ ਦੇ ਵਿੱਚ ਸੈਨੇਟਰ ਲਿੰਡਸੇ ਗ੍ਰਾਹਮ ਨੇ ਇੱਕ ਬਿੱਲ ਪੇਸ਼ ਕੀਤਾ, ਜਿਹਦੇ ਵਿੱਚ ਰੂਸੀ ਤੇਲ ਖਰੀਦਣ ਅਤੇ ਵੇਚਣ ਵਾਲੇ ਦੇਸ਼ਾਂ ਉੱਤੇ 500% Tariff ਲਗਾਉਣ ਦੀ ਮੰਗ ਕੀਤੀ ਗਈ ਹੈ। ਸੈਨੇਟਰ ਗ੍ਰਾਹਮ ਅਤੇ ਸੈਨੇਟਰ ਰਿਚਰਡ ਬਲੂਮੈਂਥਲ ਨੇ ਸਾਂਝੇ ਤੌਰ ਉੱਤੇ 2025 ਦਾ ਰੂਸ ਨੂੰ ਪਾਬੰਦੀਸ਼ੁਦਾ ਐਕਟ ਪੇਸ਼ ਕੀਤਾ ਹੈ, ਜੋ ਰੂਸ ਦੇ ਨਾਲ ਵਪਾਰ ਕਰਨ ਵਾਲੇ ਅਤੇ ਯੂਕਰੇਨ ਯੁੱਧ ਦਾ ਵਿੱਤੀ ਸਮਰਥਨ ਕਰਨ ਵਾਲੇ ਦੇਸ਼ਾਂ ਉੱਤੇ ਸੈਕੰਡਰੀ ਪਾਬੰਦੀਆਂ ਲਗਾਵੇਗਾ। ਇਸ ਕਾਨੂੰਨ ਦਾ 100 ਦੇ ਵਿੱਚੋਂ 25 ਸੈਨੇਟਰਾਂ ਨੇ ਸਮਰਥਨ ਕੀਤਾ ਹੈ। ਰੂਸ ਦੇ ਨਾਲ ਕਾਰੋਬਾਰ ਕਰਨ ਵਾਲੇ ਦੇਸ਼ਾਂ ਉੱਤੇ ਪਾਬੰਦੀਆਂ ਲਗਾਉਣ ਬਾਰੇ Trump ਦਾ ਬਿਆਨ ਉਦੋਂ ਆਇਆ ਜਦੋਂ ਭਾਰਤੀ ਵਿਦੇਸ਼ੀ ਮੰਤਰੀ ਜੈ ਸ਼ੰਕਰ ਰੂਸ ਦੇ ਦੌਰੇ ਉੱਤੇ ਨੇ। ਜੈਸ਼ੰਕਰ ਨੇ ਮੰਗਲਵਾਰ ਨੂੰ ਮਾਸਕੋ ਦੇ ਵਿੱਚ ਰੂਸੀ ਵਿਦੇਸ਼ ਮੰਤਰੀ ਸਰਗੇਈ ਲਾਵਰੋਵ ਦੇ ਨਾਲ ਮੁਲਾਕਾਤ ਕੀਤੀ ਤੇ ਮੁਲਾਕਾਤ ਦੌਰਾਨ ਜੈਸ਼ੰਕਰ ਨੇ ਕਿਹਾ ਕਿ ਭਾਰਤ ਰੂਸ ਸੰਬੰਧ ਲੰਬੇ ਸਮੇਂ ਤੋਂ ਅੰਤਰਰਾਸ਼ਟਰੀ ਸੰਬੰਧਾਂ ਦੇ ਵਿੱਚ ਅਸਥਿਰਤਾ ਸਰੋਤ ਰਹੇ ਨੇ। ਜੈਸ਼ੰਕਰ ਨੇ ਕਿਹਾ ਕਿ ਭਾਰਤ ਅਤੇ ਰੂਸ ਦਾ ਵਿਕਾਸ ਨਾ ਸਿਰਫ ਦੋਵਾਂ ਦੇਸ਼ਾਂ ਦੇ ਆਪਸੀ ਹਿੱਤ ਦੇ ਵਿੱਚ ਹੈ, ਸਗੋਂ ਦੁਨੀਆ ਦੇ ਹਿੱਤ ਵਿੱਚ ਵੀ ਹੈ। ਤੇ ਵਿਦੇਸ਼ ਮੰਤਰੀ ਨੇ ਕਿਹਾ ਕਿ ਦੋਵਾਂ ਦੇਸ਼ਾਂ ਦੇ ਵਿਚਕਾਰ ਕਈ ਦੁਵੱਲੇ ਸਮਝੌਤੇ, ਪ੍ਰੋਜੈਕਟ ਅਤੇ ਨਵੀਆਂ ਪਹਿਲਕਦਮੀਆਂ ਚੱਲ ਰਹੀਆਂ ਨੇ, ਜੋ ਵਿਸ਼ੇਸ਼ ਅਤੇ ਵਿਸ਼ੇਸ਼ ਅਧਿਕਾਰ ਪ੍ਰਾਪਤ ਰਣਨੀਤਿਕ ਭਾਈਵਾਲੀ ਨੂੰ ਹੋਰ ਮਜ਼ਬੂਤ ਕਰਨਗੀਆਂ। ਜੀ ਹਾਂ, ਜੈਸ਼ੰਕਰ ਦੇ ਬਿਆਨ ਨੂੰ ਭਾਰਤ ਦੇ ਵੱਲੋਂ ਅਮਰੀਕੀ ਰਾਸ਼ਟਰਪਤੀ Trump ਦੇ ਜਵਾਬ ਦੇ ਵਜੋਂ ਦੇਖਿਆ ਜਾ ਰਿਹਾ ਹੈ, ਜਿਨ੍ਹਾਂ ਨੇ ਇਸ ਸਾਲ ਅਗਸਤ ਵਿੱਚ ਰੂਸ ਤੋਂ ਕੱਚਾ ਤੇਲ ਖਰੀਦਣ ਦੇ ਲਈ ਭਾਰਤ ਉੱਤੇ 50% Tariff ਲਗਾਇਆ ਸੀ। ਹਾਲਾਂਕਿ Trump ਦੇ ਵਾਰ-ਵਾਰ ਇਤਰਾਜ਼ਾਂ ਦੇ ਬਾਵਜੂਦ ਭਾਰਤ ਨੇ ਰੂਸ ਤੋਂ ਤੇਲ ਖਰੀਦਣਾ ਜਾਰੀ ਰੱਖਿਆ ਹੈ। ਜੀ ਹਾਂ, ਡੋਨਾਲਡ Trump ਨੇ 17 ਨਵੰਬਰ ਨੂੰ ਕਿਹਾ ਸੀ ਕਿ ਅਮਰੀਕਾ ਭਾਰਤ ਉੱਤੇ Tariff ਘਟਾ ਸਕਦਾ ਹੈ, ਕਿਉਂਕਿ ਉਸਨੇ ਰੂਸ ਤੋਂ ਤੇਲ ਦੀ ਦਰਾਮਦ ਘਟਾ ਦਿੱਤੀ ਹੈ। Trump ਨੇ ਕਿਹਾ ਕਿ ਭਾਰਤ ਅਤੇ ਅਮਰੀਕਾ ਇੱਕ ਨਵੇਂ ਵਪਾਰ ਸਮਝੌਤੇ ਨੂੰ ਅੰਤਿਮ ਰੂਪ ਦੇਣ ਦੇ ਨੇੜੇ ਨੇ। ਹੁਣ ਜਦੋਂ ਭਾਰਤ ਨੇ ਰੂਸੀ ਤੇਲ ਦੀ ਆਪਣੀ ਖਰੀਦ ਨੂੰ ਕਾਫੀ ਘਟਾ ਦਿੱਤਾ ਹੈ, ਤਾਂ ਅਮਰੀਕਾ ਹੌਲੀ-ਹੌਲੀ Tariff ਘਟਾਵੇਗਾ। Trump ਦਾ ਇਹ ਬਿਆਨ ਬਲੂਮਬਰਗ ਦੀ ਇੱਕ ਰਿਪੋਰਟ ਤੋਂ ਬਾਅਦ ਆਇਆ, ਜਿਸ ਦੇ ਵਿੱਚ ਦਾਅਵਾ ਕੀਤਾ ਗਿਆ ਸੀ ਕਿ ਭਾਰਤ ਨੇ ਦਸੰਬਰ ਡਿਲੀਵਰੀ ਦੇ ਲਈ ਰੂਸ ਤੋਂ ਕੱਚੇ ਤੇਲ ਦੀ ਖਰੀਦ ਦੇ ਵਿੱਚ ਕਾਫੀ ਕਟੌਤੀ ਕਰ ਦਿੱਤੀ ਹੈ। ਤੇ ਰਿਪੋਰਟ ਦੇ ਅਨੁਸਾਰ ਦੇਸ਼ ਦੀਆਂ ਪੰਜ ਪ੍ਰਮੁੱਖ ਰਿਫਾਈਨਰੀਆਂ ਨੇ ਦਸੰਬਰ ਦੇ ਲਈ ਕੋਈ ਨਵਾਂ ਆਰਡਰ ਨਹੀਂ ਦਿੱਤਾ ਸੀ। ਜੀ ਹਾਂ, Reliance Industries, Bharat Petroleum, Hindustan Petroleum, Mangalore Refinery ਅਤੇ HPCL, Mittal energy, ਜੋ ਇਸ ਸਾਲ ਹੁਣ ਤੱਕ ਭਾਰਤ ਦੇ ਰੂਸੀ ਆਯਾਤ ਦਾ 2/3 ਹਿੱਸਾ ਨੇ, ਉਹਨਾਂ ਨੇ ਦਸੰਬਰ ਦੇ ਲਈ ਰੂਸ ਦੇ ਨਾਲ ਕੋਈ ਨਵਾਂ ਆਰਡਰ ਨਹੀਂ ਦਿੱਤਾ। ਦਸੰਬਰ ਦੇ ਲਈ ਰੂਸੀ ਤੇਲ ਖਰੀਦਣ ਵਾਲੇ ਸਿਰਫ ਇੰਡੀਅਨ ਆਇਲ ਅਤੇ ਨਿਆਰਾ ਐਨਰਜੀ ਹੀ ਨੇ। IOC ਗੈਰ ਪ੍ਰਤੀਬੰਧਿਤ ਸਪਲਾਇਰ ਤੋਂ ਖਰੀਦ ਰਿਹਾ ਹੈ, ਜਦੋਂ ਕਿ ਨਿਆਰਾ, ਜਿਸ ਦੇ ਵਿੱਚ ਰੂਸ ਦੀ ਰੋਸਨੇਫਟ ਦੀ 49% ਹਿੱਸੇਦਾਰੀ ਹੈ, ਉਹ ਪੂਰੀ ਤਰ੍ਹਾਂ ਰੂਸੀ ਸਪਲਾਈ ਤੇ ਨਿਰਭਰ ਹੈ। ਜੀ ਹਾਂ, ਹੈਲਸਿੰਕੀ ਸਥਿਤ Centre for Research on Energy and Clean Air ਦੀ ਇੱਕ ਰਿਪੋਰਟ ਦੇ ਅਨੁਸਾਰ ਭਾਰਤ ਨੇ ਅਕਤੂਬਰ ਦੇ ਵਿੱਚ ਰੂਸ ਤੋਂ 2.5 ਬਿਲੀਅਨ ਡਾਲਰ, ਯਾਨੀ ਕਿ ਲਗਭਗ 22.17 ਹਜ਼ਾਰ ਕਰੋੜ ਰੁਪਏ ਦਾ ਕੱਚਾ ਤੇਲ ਖਰੀਦਿਆ, ਜਿਸ ਦੇ ਨਾਲ ਇਹ ਦੁਨੀਆ ਦਾ ਦੂਜਾ ਸਭ ਤੋਂ ਵੱਡਾ ਖਰੀਦਦਾਰ ਬਣ ਗਿਆ ਹੈ। CREA ਦੇ ਅਨੁਸਾਰ ਚੀਨ 3.7 ਬਿਲੀਅਨ ਡਾਲਰ, ਯਾਨੀ ਕਿ ਲਗਭਗ 32.82 ਰੁਪਏ ਹਜ਼ਾਰ ਕਰੋੜ ਰੁਪਏ ਦੇ ਆਯਾਤ ਦੇ ਨਾਲ ਪਹਿਲੇ ਸਥਾਨ ਤੇ ਰਿਹਾ ਹੈ। ਕੁੱਲ ਮਿਲਾ ਕੇ ਰੂਸ ਤੋਂ ਭਾਰਤ ਦਾ ਜੈਵਿਕ ਬਾਲਣ ਆਯਾਤ 3.1 ਬਿਲੀਅਨ ਡਾਲਰ ਤੱਕ ਪਹੁੰਚ ਗਿਆ ਤੇ ਇਸ ਦੌਰਾਨ ਚੀਨ ਦਾ ਕੁੱਲ ਅੰਕੜਾ 5.8 ਬਿਲੀਅਨ ਡਾਲਰ ਰਿਹਾ। ਚੀਨ ਰੂਸੀ ਕੋਲੇ ਦਾ ਸਭ ਤੋਂ ਵੱਡਾ ਖਰੀਦਦਾਰ ਵੀ ਰਿਹਾ ਹੈ, ਜਿਸ ਨੇ 760 ਬਿਲੀਅਨ ਡਾਲਰ ਦਾ ਕੋਲਾ ਖਰੀਦਿਆ ਤੇ ਇਸ ਦੌਰਾਨ ਭਾਰਤ ਨੇ ਅਕਤੂਬਰ ਦੇ ਵਿੱਚ 351 ਮਿਲੀਅਨ ਡਾਲਰ ਦਾ ਰੂਸੀ ਕੋਲਾ ਤੇ 222 ਮਿਲੀਅਨ ਡਾਲਰ ਦੇ ਤੇਲ ਉਤਪਾਦਾਂ ਦਾ ਆਯਾਤ ਕੀਤਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।